ਵੀਡੀਓ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਪਾਚਨ ਕਿਰਿਆ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਣੀ ਇਹੀ ਟੌਪਿਕ ਹੋਊਗਾ ਵੀ ਤੁਹਾਡੀ ਪਾਚਨ ਕਿਰਿਆ ਸਹੀ ਨਾ ਹੋਣ ਕਰਕੇ ਤੁਹਾਨੂੰ ਗੈਸ ਬਣਦੀ ਆ, ਅਫਰੇਮਾ ਹੁੰਦਾ, ਪੇਟ 'ਚ ਭਾਰਾਪਨ ਹੁੰਦਾ ਜਾਂ ਬਦਬੂਦਾਰ ਗੈਸ ਨਿਕਲਦੀ ਆ ਜਾਂ ਮੂੰਹ ਦੇ ਵਿੱਚੋਂ ਗੰਦੀ ਸਮੈਲ ਆਉਂਦੀ ਆ, ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਨੇ, ਤੁਹਾਡਾ ਖਾਣਾ ਹਾਜ਼ਮ ਨਹੀਂ ਹੁੰਦਾ, ਤੇਜ਼ਾਬ ਬਹੁਤ ਬਣਦਾ, ਖੱਟੀਆਂ ਡਕਾਰਾਂ ਆਉਂਦੀਆਂ ਨੇ। ਕਿਉਂਕਿ ਆਮ ਹੀ ਇਹ ਪ੍ਰੋਬਲਮਾਂ ਹੁੰਦੀਆਂ ਰਹਿੰਦੀਆਂ ਨੇ, ਕਦੇ ਅਸੀਂ ਇਹਦੇ ਵੱਲ ਬਹੁਤਾ ਧਿਆਨ ਨਹੀਂ ਦਿੰਦੇ। ਜਦੋਂ ਇਹ ਚੀਜ਼ਾਂ ਵੱਲ ਅਸੀਂ ਧਿਆਨ ਨਹੀਂ ਦਿੰਦੇ, ਹੌਲੀ ਹੌਲੀ ਵੱਧਦੇ ਵੱਧਦੇ ਸਾਨੂੰ ਗਾਹਾਂ ਗੰਭੀਰ ਬਿਮਾਰੀਆਂ ਲੱਗ ਜਾਂਦੀਆਂ ਨੇ। ਪਰ ਜੇ ਅਸੀਂ ਇਸ ਚੀਜ਼ ਵੱਲ ਧਿਆਨ ਦੇ ਲਈਏ, ਇਹਨਾਂ ਨੂੰ ਪਹਿਲਾਂ ਹੀ ਪਹਿਚਾਣ ਲਈਏ ਵੀ ਇਹ ਰੋਗਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੁਹਾਡੇ ਸਰੀਰ ਦੇ ਅੰਦਰ, ਤਾਂ ਅਸੀਂ ਇਹਨੂੰ ਪਹਿਲਾਂ ਹੀ ਠੀਕ ਕਰ ਲਈਏ ਤਾਂ ਸਾਨੂੰ ਪ੍ਰੋਬਲਮਾਂ ਬਾਕੀ ਦੀਆਂ ਜਿਹੜੀਆਂ ਬਿਮਾਰੀਆਂ ਆਉਣੀਆਂ ਨੇ ਅੱਗੇ ਜਾ ਕੇ, ਉਹਨਾਂ ਤੋਂ ਅਸੀਂ ਬਚ ਸਕਦੇ ਹਾਂ। ਹੁੰਦਾ ਕੀ ਆ, ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਵਾ ਵੀ ਤੁਸੀਂ ਲੋੜ ਤੋਂ ਜ਼ਿਆਦਾ ਖਾ ਲੈਂਦੇ ਹੋ। ਮੰਨ ਲਓ ਤੁਸੀਂ ਸਵੇਰ ਦਾ ਖਾਣਾ ਖਾਧਾ, ਸਭ ਤੋਂ ਪਹਿਲਾਂ ਤੁਸੀਂ ਉੱਠੇ, ਉੱਠ ਕੇ ਚਾਹ ਪੀਤੀ, ਉਹਦੇ ਨਾਲ ਕੁਝ ਖਾ ਲਿਆ ਥੋੜ੍ਹਾ ਜਿਹਾ। ਉਸ ਤੋਂ 1 ਘੰਟੇ ਬਾਅਦ ਤੁਸੀਂ ਰੋਟੀ ਖਾ ਲਈ। ਰੋਟੀ ਖਾਣ ਤੋਂ ਬਾਅਦ ਤੁਸੀਂ 11 ਕੁ ਵਜੇ ਫਿਰ ਚਾਹ ਪੀ ਲਈ, ਚਾਹ ਦੇ ਨਾਲ ਫਿਰ ਕੁਝ ਖਾ ਲਿਆ ਤੁਸੀਂ। ਫਿਰ ਤੁਸੀਂ 2 ਵਜੇ ਰੋਟੀ ਖਾ ਲਈ। ਫਿਰ ਉਸ ਤੋਂ ਬਾਅਦ ਤੁਸੀਂ 3 ਜਾਂ 4 ਵਜੇ ਚਾਹ ਪੀਤੀ, ਫਿਰ ਉਹਦੇ ਨਾਲ ਤੁਸੀਂ ਕੁਛ ਨਾ ਕੁਛ ਖਾ ਲਿਆ, ਵਿੱਚ ਦੀ ਹੋਰ ਵੀ ਕੋਈ ਫਰੂਟ ਲੈ ਲਿਆ ਜਾਂ ਕੁਛ ਵੀ ਲੈ ਲਿਆ। ਇਸੇ ਤਰ੍ਹਾਂ ਤੁਸੀਂ ਰਾਤ ਦੀ ਰੋਟੀ ਆ ਜਿਹੜੀ ਫਿਰ ਲੇਟ ਖਾਧੀ, ਰਾਤ ਨੂੰ 9-10 ਵਜੇ ਸੌਣ ਤੋਂ 10-15 ਮਿੰਟ ਪਹਿਲਾਂ ਖਾਧੀ। ਇਸ ਤਰ੍ਹਾਂ ਦਾ ਜਦੋਂ ਤੁਹਾਡਾ ਸਾਰੇ ਦਿਨ ਦਾ ਰੁਝਾਨ ਹੁੰਦਾ, ਇਸ ਤਰ੍ਹਾਂ ਤੁਸੀਂ ਸਾਰਾ ਦਿਨ ਆਪਣਾ ਖਾਣ ਪੀਣ ਰੱਖਦੇ ਹੋ, ਇਹ ਜਿਹੜੀ ਤੁਹਾਡੀ ਡੇਲੀ ਦੀ ਰੂਟੀਨ ਹੁੰਦੀ ਆ, ਇਹਦੇ ਕਰਕੇ ਤੁਹਾਡਾ ਜਿਹੜਾ ਪਾਚਨ ਆ ਖਰਾਬ ਹੋ ਜਾਂਦਾ, ਕਿਉਂਕਿ ਤੁਸੀਂ ਆਪਣੇ ਸਰੀਰ ਨੂੰ ਪਚਾਉਣ ਲਈ ਸਮਾਂ ਹੀ ਨਹੀਂ ਦਿੱਤਾ। ਤੁਸੀਂ ਉੱਪਰ ਦੀ ਉੱਪਰ ਉਹਦੇ ਵਿੱਚ ਕੁਛ ਨਾ ਕੁਛ ਪਾਈ ਗਏ, ਪਾਈ ਗਏ, ਪਾਈ ਗਏ, ਉਹਦੇ ਨਾਲ ਪੇਟ ਭਰਦਾ ਰਿਹਾ, ਭਰਦਾ ਰਿਹਾ। ਜਿੰਨਾ ਚਿਰ ਤਾਂ ਸਰੀਰ ਨੇ ਧੱਕਾ ਝੱਲਿਆ, ਲੰਬਾ ਟਾਈਮ ਸਰੀਰ ਧੱਕਾ ਝੱਲਦਾ, ਆਪਣਾ ਪੇਟ ਆਪਣਾ ਧੱਕਾ ਝੱਲਦਾ, ਤੇ ਓਨਾ ਚਿਰ ਉਹ ਉਹਨੂੰ ਹਾਜ਼ਮ ਕਰੀ ਗਿਆ। ਪਰ ਜਦੋਂ ਤੁਸੀਂ ਉਹ ਆਦਤ ਨੂੰ ਬਦਲਿਆ ਹੀ ਨਹੀਂ, ਨਾ ਬਦਲਣ ਕਰਕੇ ਉਹ ਵਾਰ-ਵਾਰ ਇਹੀ ਸਾਰੀਆਂ ਗਲਤੀਆਂ ਦੁਹਰਾਉਣ ਕਰਕੇ ਫਿਰ ਤੁਹਾਡੇ ਜਿਹੜੇ ਆ ਪੇਟ ਦੇ ਵਿੱਚ ਪ੍ਰੋਬਲਮਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਐਸਿਡ ਬਣਨਾ ਸ਼ੁਰੂ ਹੋ ਜਾਂਦਾ, ਖੱਟੀਆਂ ਡਕਾਰਾਂ, ਇਹ ਸਾਰੀਆਂ ਪ੍ਰੋਬਲਮਾਂ, ਗੈਸ ਬਣਨੀ, ਇਹ ਸਾਰੀਆਂ ਪ੍ਰੋਬਲਮਾਂ ਹੋ ਜਾਂਦੀ ਵੀ ਤੁਹਾਡਾ ਜਿਹੜਾ ਹੁਣ ਖਾਣਾ ਪਚ ਨਹੀਂ ਰਿਹਾ ਸਹੀ ਤਰੀਕੇ ਨਾਲ, ਉਹ ਸੜ ਰਿਹਾ ਵਾ, ਗਲ ਰਿਹਾ ਵਾ ਤੇ ਉਹਦੇ ਜਿਹੜੇ ਰਸ ਨੇ ਉਹ ਸਹੀ ਪੈਦਾ ਨਹੀਂ ਹੋ ਰਹੇ, ਉਹਦੇ ਚੋਂ ਸਹੀ ਰਸ ਪ੍ਰਾਪਤ ਨਹੀਂ ਹੋ ਰਹੇ ਬੋਡੀ ਨੂੰ। ਉਹ ਰਸ ਨਹੀਂ ਪ੍ਰਾਪਤ ਹੁੰਦੇ ਤਾਂ ਤੁਹਾਡੀਆਂ ਜਿਹੜੀਆਂ ਧਾਤੂਆਂ ਨੇ ਸਰੀਰ ਦੀਆਂ, ਉਹ ਘਟਣ ਲੱਗ ਜਾਂਦੀਆਂ ਨੇ। ਫਿਰ ਤੁਹਾਨੂੰ ਪ੍ਰੋਬਲਮ ਆਉਂਦੀਆਂ ਨੇ, ਜੋੜਾਂ ਦੇ ਦਰਦ ਆ ਗਏ ਜੀ, ਦਿਮਾਗ ਦੀ ਪ੍ਰੋਬਲਮ ਆ ਰਹੀ ਆ, ਨੀਂਦ ਸਹੀ ਨਹੀਂ ਆ ਰਹੀ, ਅੱਖਾਂ ਦੀ ਰੋਸ਼ਨੀ ਘਟ ਰਹੀ ਆ, ਹੱਡੀਆਂ ਕਮਜ਼ੋਰ ਹੋ ਰਹੀਆਂ ਨੇ। ਫਿਰ ਤੁਸੀਂ ਉਹਨਾਂ ਚੀਜ਼ਾਂ ਦੀਆਂ ਦਵਾਈਆਂ ਲੈਣ ਭੱਜਦੇ ਹੋ, ਜਿਸ ਤਰ੍ਹਾਂ ਦੀਆਂ ਵੀ ਤੁਹਾਨੂੰ ਬਿਮਾਰੀਆਂ ਆਉਂਦੀਆਂ ਨੇ। ਜਦੋਂ ਤੁਸੀਂ ਉਹ ਦਵਾਈਆਂ ਲੈਂਦੇ ਹੋ, ਪਰ ਤੁਸੀਂ ਉਸ ਚੀਜ਼ ਵੱਲੀ ਫੇਰ ਨਹੀਂ ਧਿਆਨ ਦਿੰਦੇ ਵੀ ਇਹ ਸ਼ੁਰੂਆਤ ਕਿੱਥੋਂ ਹੋਈ ਸੀ। ਸ਼ੁਰੂਆਤ ਉਹ ਹੋਈ ਸੀ ਪੇਟ ਤੋਂ। ਤੇ ਹੁਣ ਇਹਨਾਂ ਚੀਜ਼ਾਂ ਦਾ ਤੁਹਾਨੂੰ ਪਤਾ ਲੱਗ ਗਿਆ ਵੀ ਇਹਨਾਂ ਚੀਜ਼ਾਂ ਕਰਕੇ ਤੁਹਾਨੂੰ ਇਹ ਬਿਮਾਰੀਆਂ ਆਉਣੀਆਂ ਨੇ।
ਤਾਂ ਤੁਸੀਂ ਹੁਣ ਉਸ ਚੀਜ਼ ਦਾ ਸਭ ਤੋਂ ਪਹਿਲਾਂ ਸੁਧਾਰ ਕਰਨਾ ਆਪਣੇ ਡੇਲੀ ਰੂਟੀਨ ਦਾ, ਤੇ ਉਸ ਤੋਂ ਬਾਅਦ ਤੁਸੀਂ ਕਿਹੜਾ ਉਪਾਅ ਕਰਨਾ, ਕਿਹੜਾ ਨੁਸਖਾ ਅਪਣਾਉਣਾ ਵਾ ਤੁਸੀਂ, ਉਹਦੇ ਨਾਲ ਤੁਹਾਡੀ ਜਿਹੜੀ ਪਾਚਨ ਕਿਰਿਆ ਵਾ, ਅਗਨੀ ਮੰਦ ਹੋਈ ਹੋਈ ਆ, ਉਹ ਦੁਬਾਰਾ ਠੀਕ ਹੋ ਜਾਵੇ। ਇਸ ਨੁਸਖੇ ਦੇ ਨਾਲ ਨਾਲ ਤੁਸੀਂ ਡੇਲੀ ਦੀ ਰੂਟੀਨ ਆਪਣੀ ਜ਼ਰੂਰ ਠੀਕ ਕਰਨੀ ਆ, ਇਹ ਗੱਲ ਦਾ ਖਾਸ ਧਿਆਨ ਰੱਖਣਾ। ਤੇ ਹੁਣ ਆਪਾਂ ਤੁਹਾਨੂੰ ਅੱਜ ਦਾ ਨੁਸਖਾ ਲਿਖਾਉਣ ਲੱਗੇ ਆ ਵੀ ਅੱਜ ਦੇ ਨੁਸਖੇ ਦੇ ਵਿੱਚ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਵਰਤਣੀਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਵਰਤਣਾ ਤੇ ਕਿਹੜੀਆਂ-ਕਿਹੜੀਆਂ ਜੜੀ ਬੂਟੀਆਂ ਲੈ ਕੇ ਤੁਸੀਂ ਉਹਨਾਂ ਦਾ ਪਾਊਡਰ ਬਣਾ ਕੇ ਰੱਖਣਾ ਤੇ ਉਹਨੂੰ ਕਿਸ ਤਰ੍ਹਾਂ ਵਰਤਣਾ, ਉਹ ਸਾਰੀ ਡਿਟੇਲ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਤੁਸੀਂ ਆਪਣਾ ਕਾਪੀ ਪੈਨ ਚੱਕ ਲਓ ਤੇ ਇਹ ਵਾਲਾ ਨੁਸਖਾ ਨੋਟ ਕਰ ਲਓ। ਸਭ ਤੋਂ ਪਹਿਲਾਂ ਤੁਸੀਂ ਜਿਹੜੀ ਆਪਣਾ ਆਂਵਲਾ ਹੁੰਦਾ, ਉਹ ਲੈਣਾ ਤੁਸੀਂ 50 ਗ੍ਰਾਮ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਔਲਾ ਵੀ ਕਹਿ ਦਿੰਦੇ ਆ। ਔਲਾ 50 ਗ੍ਰਾਮ ਤੇ ਹਰੜ ਹੁੰਦੀ ਹੈ ਜਿਹੜੀ, ਉਹ ਤੁਸੀਂ ਲੈਣੀ ਹੈ ਜੀ 50 ਗ੍ਰਾਮ। ਦੋਨੇ ਚੀਜ਼ਾਂ ਬਰਾਬਰ ਲੈਣੀਆਂ ਨੇ ਇਹ। ਇਸ ਤੋਂ ਬਿਨਾਂ ਤੁਸੀਂ ਜਿਹੜੀ ਆਪਣੀ ਹੁੰਦੀ ਆ ਸੌਂਫ, ਉਹ ਵੀ ਤੁਸੀਂ 50 ਗ੍ਰਾਮ ਲੈ ਸਕਦੇ ਹੋ। ਇਹ ਤਿੰਨ ਚੀਜ਼ਾਂ ਮੈਂ ਫੇਰ ਦੁਹਰਾ ਦਿੰਨਾ, ਆਂਵਲਾ ਹੋ ਗਿਆ, ਹਰੜ ਹੋ ਗਈ ਤੇ ਸੌਂਫ। ਇਹ ਤਿੰਨੇ ਚੀਜ਼ਾਂ ਤੁਸੀਂ 50-50 ਗ੍ਰਾਮ ਲੈਣੀਆਂ ਨੇ। ਹੁਣ ਇਸ ਤੋਂ ਇਲਾਵਾ ਜਿਹੜੀਆਂ ਤੁਸੀਂ 15-15 ਗ੍ਰਾਮ ਲੈਣੀਆਂ ਨੇ, ਉਹ ਚੀਜ਼ਾਂ ਨੋਟ ਕਰੋ। ਉਹਦੇ ਵਿੱਚ ਤੁਸੀਂ ਕਾਲਾ ਜੀਰਾ, ਅਜਵਾਇਣ, ਇਹ ਲੈਣੇ ਆ ਤੁਸੀਂ 15-15 ਗ੍ਰਾਮ ਤੇ ਇੱਕ ਕਾਲਾ ਨਮਕ, ਇਹ ਵੀ ਤੁਸੀਂ 15 ਗ੍ਰਾਮ ਲੈਣਾ। ਇਹ ਤਿੰਨ ਚੀਜ਼ਾਂ ਤੁਹਾਡੀਆਂ 15-15 ਗ੍ਰਾਮ ਹੋਈਆਂ ਨੇ, ਦੂਸਰੀਆਂ ਤੁਹਾਡੀਆਂ 50-50 ਗ੍ਰਾਮ ਹੋਈਆਂ ਨੇ। ਇਹਨਾਂ ਸਾਰੀਆਂ ਨੂੰ ਪੀਸ ਕੇ ਤੁਸੀਂ ਇਹਨਾਂ ਦਾ ਪਾਊਡਰ ਬਣਾ ਕੇ ਰੱਖ ਲੈਣਾ। ਕੱਚ ਦੇ ਜਾਰ ਦੇ ਵਿੱਚ ਪਾ ਕੇ ਰੱਖਣਾ ਵਾ, ਕੱਚ ਦਾ ਜਿਹੜਾ ਮਰਤਬਾਨ ਹੁੰਦਾ ਉਹਦੇ ਵਿੱਚ ਪਾ ਕੇ ਰੱਖਣਾ, ਪਲਾਸਟਿਕ ਦੇ ਵਿੱਚ ਨਹੀਂ ਪਾ ਕੇ ਰੱਖਣਾ ਇਹਨੂੰ ਤੁਸੀਂ। ਇਹਨੂੰ ਤੁਸੀਂ ਰੋਟੀ ਤੋਂ ਅੱਧਾ ਘੰਟਾ ਬਾਅਦ ਕੋਸੇ ਜਿਹੇ ਪਾਣੀ ਨਾਲ ਲੈਣਾ ਤੁਸੀਂ ਇਹਨੂੰ। ਇਹਦੀ ਜਿਹੜੀ ਵਰਤੋਂ ਕਰਨੀ ਆ ਤੁਸੀਂ 1 ਗ੍ਰਾਮ ਤੋਂ ਲੈ ਕੇ 3 ਗ੍ਰਾਮ ਤੱਕ ਵਰਤਣੀ ਆ, ਯਾਨੀ ਕਿ ਤੁਸੀਂ ਅੱਧੇ ਚਮਚ ਤੱਕ ਇਹਦੀ ਵਰਤੋਂ ਕਰ ਸਕਦੇ ਹੋ। ਸਵੇਰੇ ਸ਼ਾਮ ਦੋ ਟਾਈਮ, ਰਾਤ ਦੇ ਖਾਣੇ ਤੋਂ ਬਾਅਦ ਵੀ ਇਸੇ ਤਰ੍ਹਾਂ ਤੇ ਸਵੇਰ ਦੇ ਖਾਣੇ ਤੋਂ ਬਾਅਦ ਵੀ ਇਸੇ ਤਰ੍ਹਾਂ ਦੋ ਟਾਈਮ ਇਹਨੂੰ ਤੁਸੀਂ ਖਾਣਾ। ਪਰ ਇਹਦੇ ਨਾਲ ਨਾਲ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਵੀ ਆਪਣੀ ਜਿਹੜੀ ਡੇਲੀ ਰੂਟੀਨ ਆ ਉਹਨੂੰ ਜ਼ਰੂਰ ਸੁਧਾਰਨਾ ਤੇ ਰਾਤ ਦਾ ਖਾਣਾ ਸੌਣ ਤੋਂ ਘੱਟੋ ਘੱਟ 2 ਘੰਟੇ ਪਹਿਲਾਂ ਖਾਣਾ। ਤੇ ਇੱਕ ਹੋਰ ਖਾਸ ਗੱਲ ਦਾ ਧਿਆਨ ਰੱਖਣਾ ਵੀ ਤੁਸੀਂ ਜਿਹੜੀ ਰੋਟੀ ਆ, ਜੇ ਤੁਸੀਂ ਤਿੰਨ ਰੋਟੀਆਂ ਖਾਂਦੇ ਹੋ ਤਾਂ ਤੁਸੀਂ ਉਹਦੀ ਜਗ੍ਹਾ ਤੇ ਦੋ ਜਾਂ ਢਾਈ ਰੋਟੀਆਂ ਹੀ ਖਾਣੀਆਂ ਨੇ, ਪੇਟ ਨੂੰ ਪੌਣਾ ਹੀ ਭਰਨਾ, ਫੁੱਲ ਨਹੀਂ ਭਰਨਾ। ਇਹ ਗੱਲ ਦਾ ਖਾਸ ਧਿਆਨ ਰੱਖੋਗੇ ਜਦੋਂ ਤੁਸੀਂ। ਹੁਣ ਕਈ ਵਾਰੀ ਕੀ ਹੁੰਦਾ, ਇੱਥੇ ਅਸੀਂ ਸੋਚਦੇ ਵੀ ਮੈਂ ਤਾਂ ਫਿਰ ਭੁੱਖਾ ਰਹਿ ਜੂੰ। ਭੁੱਖੇ ਨਹੀਂ ਰਹੋਗੇ, ਤੁਹਾਡਾ ਜਿਹੜਾ ਖਾਣਾ ਖਾਧਾ ਹੋਊਗਾ ਉਹਦੇ ਵਿੱਚੋਂ ਰਸ ਪੂਰੇ ਬਣਨਗੇ, ਤ੍ਰਿਪਤੀ ਡਕਾਰ ਆਊਗਾ ਤੁਹਾਨੂੰ, ਉਹਦੇ ਰਸ ਪੂਰੇ ਬਣਨਗੇ ਤੇ ਤੁਹਾਡੇ ਜਿਹੜੇ ਸਰੀਰ ਦੇ ਵਿੱਚ ਪ੍ਰੋਬਲਮਾਂ ਆਉਣੀਆਂ ਨੇ ਕਿਸੇ ਤਰ੍ਹਾਂ ਦੀਆਂ ਵੀ, ਕੋਈ ਵੀ ਘਾਟਾਂ ਆਉਣੀਆਂ ਨੇ, ਉਹ ਘਾਟਾਂ ਕਦੇ ਨਹੀਂ ਆਉਣਗੀਆਂ। ਭਾਵੇਂ ਤੁਸੀਂ ਰੁੱਖਾ ਸੁੱਖਾ ਖਾਣਾ ਖਾਂਦੇ ਹੋ, ਉਹਦੇ ਵੀ ਪੂਰੇ ਰਸ ਬਣਨਗੇ। ਇਸ ਤਰ੍ਹਾਂ ਦਾ ਤੁਸੀਂ ਯਾਨੀ ਇਹਨੂੰ ਇਸ ਤਰ੍ਹਾਂ ਤੁਸੀਂ ਆਪਣੇ ਡੇਲੀ ਰੂਟੀਨ ਨੂੰ ਸਹੀ ਰੱਖਣਾ। ਜੇ ਇਹ ਨੁਸਖਾ ਤੁਸੀਂ ਨਹੀਂ ਘਰ ਤਿਆਰ ਕਰ ਸਕਦੇ, ਤੁਹਾਨੂੰ ਇਹ ਚੀਜ਼ਾਂ ਨਹੀਂ ਮਿਲਦੀਆਂ, ਵੈਸੇ ਤਾਂ ਇਹ ਆਮ ਹੀ ਚੀਜ਼ਾਂ ਮਿਲ ਜਾਂਦੀਆਂ ਨੇ ਪੰਸਾਰੀ ਦੇ ਜਾ ਕੇ, ਜਾਂ ਤੁਸੀਂ ਉਹਨਾਂ ਨੂੰ ਕਹੋਗੇ ਉੱਥੋਂ ਤੁਹਾਨੂੰ ਮਿਲ ਜਾਂਦੀਆਂ ਨੇ।
ਪਰ ਜੇ ਫਿਰ ਵੀ ਤੁਸੀਂ ਨਹੀਂ ਤਿਆਰ ਕਰ ਸਕਦੇ, ਤੁਹਾਨੂੰ ਨਹੀਂ ਮਿਲਦੀਆਂ, ਤਾਂ ਤੁਸੀਂ ਸਾਡੇ ਤੋਂ ਵੀ ਮੰਗਵਾ ਸਕਦੇ ਹੋ। ਅਸੀਂ ਸਪੈਸ਼ਲ ਚੂਰਨ ਬਣਾਉਂਦੇ ਹਾਂ ਪੇਟ ਲਈ, ਜਿਹਦੇ ਵਿੱਚ ਸਾਡੀਆਂ 20-25 ਜੜੀ ਬੂਟੀਆਂ ਪਾਈਆਂ ਹੁੰਦੀਆਂ ਨੇ। ਉਹਦੇ ਬਹੁਤ ਜ਼ਿਆਦਾ ਲਾਭ ਹੁੰਦੇ ਨੇ। ਉਹ ਹਰ ਤਰ੍ਹਾਂ ਦਾ ਤੁਹਾਡਾ ਜਿਹੜਾ ਪੇਟ ਦੀ ਪ੍ਰੋਬਲਮ ਹੁੰਦੀ ਹੈ, ਹਰ ਤਰ੍ਹਾਂ ਦੀ ਪੇਟ ਦੀ ਪ੍ਰੋਬਲਮ ਨੂੰ, ਹਾਜ਼ਮੇ ਸੰਬੰਧੀ ਜਿੰਨੀਆਂ ਵੀ ਦਿੱਕਤਾਂ ਹੁੰਦੀਆਂ ਨੇ, ਉਹਨਾਂ ਸਾਰੀਆਂ ਨੂੰ ਠੀਕ ਕਰ ਦਿੰਦਾ। ਉਹ ਸਾਡੇ ਤੋਂ ਤੁਸੀਂ ਮੰਗਵਾ ਸਕਦੇ ਹੋ। ਸਾਡੇ WhatsApp ਤੇ ਤੁਸੀਂ ਮੈਸੇਜ ਕਰਕੇ ਸਾਡੇ ਤੋਂ ਮੰਗਵਾ ਸਕਦੇ ਹੋ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀਆਂ ਹੀ ਤੁਹਾਨੂੰ ਵੀਡੀਓ ਲੈ ਕੇ ਆਉਂਦੇ ਰਹਾਂਗੇ, ਜਿਹਦੇ ਵਿੱਚ ਜਿੰਨੇ ਵੀ ਸਾਡੇ ਕੋਲੇ ਨੁਸਖੇ ਨੇ, ਘਰੇਲੂ ਨੁਸਖੇ ਜਿਹੜੇ ਤੁਸੀਂ ਆਸਾਨੀ ਨਾਲ ਬਣਾ ਸਕਦੇ ਹੋ, ਉਹ ਸਾਰੇ ਤੁਹਾਡੇ ਨਾਲ ਸਾਂਝੇ ਕਰਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।